ਪਾਪਾ ਜੀ, ਆਪਾਂ ਤਿਆਰੀ ਤਾਂ ਸਾਰੀ ਕਰ ਲਈ ਆ, ਹੁਣ ਆਪਣਾ ਦੇਖ ਲਈਏ ਥੋੜ੍ਹਾ ਜਿਹਾ ਕਿੰਨਾ ਕੁ ਬਣਦਾ ਸਮਾਨ ਦਾ, ਪੈਸੇ ਦਾ ਹਿਸਾਬ ਕਿਤਾਬ ਲਾ ਲਈਏ, ਕਿੰਨਾ ਕੁ ਖਰਚਾ ਖੁਰਚਾ ਹੁੰਦਾ। ਬਾਕੀ ਦੀ ਤਿਆਰੀ ਹੋ ਗਈ ਆ, ਉਹ ਤਾਂ ਬਾਕੀ ਸਾਰੇ ਕਰ ਲਿਆ ਕੰਮ। ਹੁਣ
ਉਹ ਤਾਂ ਕਰਿਆ ਕਿਹੜੇ ਕਿਹੜੇ ਕਰੇ ਆ, ਇਸ ਤਰ੍ਹਾਂ ਪਤਾ ਲੱਗੇ ਨਾ ਵੀ ਤੁਹਾਨੂੰ ਕਿਹੜਾ ਰਹਿ ਗਿਆ, ਕਿਹੜਾ ਬਣ ਗਿਆ।
ਲਿਸਟ ਤੇ ਬਣਾਈ ਤਾਂ ਹੈ ਹੀ, ਹੁਣ ਖਰਚਾ ਲਿਖਣਾ ਸੀਗਾ ਕਿਹੜਾ ਕਿਹੜਾ ਖਰਚਾ ਕਿੰਨਾ ਕੁ ਲੱਗਦਾ ਆ। ਜਿਵੇਂ ਹਲਵਾਈ ਕਰਾਉਣਾ, ਹਲਵਾਈ ਦਾ ਕਿੰਨਾ ਕੁ ਲੱਗ ਸਕਦਾ ਆ?
ਹਲਵਾਈ ਵੀ ਦੋ ਤਿੰਨ ਚਾਹੀਦੇ ਆ ਘੱਟੋ ਘੱਟ ਵੀ, ਉਹ ਤਾਂ ਆਪੇ ਲਿਆਊਗਾ ਫਿਰ।
ਤੇ ਉੱਥੇ ਪੈਲਸ ਤਾਂ ਗੱਲ ਕੀਤੀ ਹੈ, ਪੈਲਸ ਵਾਲੇ ਦੇ ਕਹਿੰਦੇ ਆ ਵੀ ਸਾਰਾ ਇਕੱਠਾ ਕਰਦੇ ਨੇ, ਉਹ 'ਤੇ ਠੇਕਾ ਕਰਦੇ ਨੇ। ਪੰਜ ਸਾਢੇ ਪੰਜ ਲੱਖ ਰੁਪਏ ਮੰਗਦੇ ਆ। ਸਾਢੇ ਪੰਜ 'ਚ ਕਹਿੰਦੇ ਸੀਗੇ, ਫਿਰ ਪੰਜ 'ਚ ਕਹਿੰਦੇ ਵੀ ਚਲੋ ਜਿੰਨਾ ਘੱਟ ਕਰ ਲਾਂਗੇ ਥੋੜ੍ਹਾ ਬਹੁਤਾ, ਪੰਜ ਤੱਕ ਕਰਦੇ ਆ। ਉਹ ਐਸਟੀਮੇਟ ਸਾਰਾ ਉਹਨਾਂ ਨੇ ਦੱਸਤਾ ਕਿ ਵੀ ਇੰਨੇ ਬੰਦਿਆਂ ਦਾ ਰੋਟੀ ਪਾਣੀ ਹੋਊਗਾ।
ਉੱਥੇ ਸਾਢੇ ਪੰਜ ਮੰਗਦੇ ਤਾਂ ਉਰੇ ਦੇਖ ਲਓ, ਆਪਣੇ ਬਥੇਰਾ ਥਾਂ ਪਿਆ ਇੱਥੇ, ਪਲਾਟ ਕਿੰਨੇ ਪਏ ਪਏ ਆ, ਬੜਾ ਹਜ਼ਾਰ ਗਿਆਰਾਂ ਸੌ ਪਲਾਟ ਪਿਆ, ਉਹ 'ਚ ਜਿੰਨਾ ਮਰਜ਼ੀ ਲੰਬਾ ਟੈਂਟ ਲਾ ਲਓ ਵੱਡਾ। ਉਹਦਾ ਦੇਖ ਲਓ ਐਸਟੀਮੇਟ ਲਾ ਕੇ ਕਿੰਨੇ ਉਹਦੇ ਬਣਦੇ ਨੇ, ਕਿੰਨੇ ਉਹਦੇ ਬਣਦੇ ਆ ਪੈਲਸ ਦੇ। ਉਹਨਾਂ 'ਚ ਫਾਇਦਾ ਰਹੂਗਾ ਕਿ ਉਂਝ ਨਾ ਪੈਸੇ ਦੇ ਐਨ।
ਅਤੇ ਹੋਰ ਹੋਰ ਵੀ ਲਿਆਉਣਾ ਪੈਣਾ ਸਮਾਨ, ਜਿੱਦਾਂ ਆਪਣਾ ਰਿਸ਼ਤੇਦਾਰ ਆਉਣਗੇ, ਘਰੇ ਵੀ ਆਉਣਗੇ, ਕੋਈ ਠੰਡੇ ਗਰਮੀ ਦੀ ਰੁੱਤ ਆ, ਹੁਣ ਠੰਡਾ ਵੀ ਲਿਆਉਣਾ ਪੈਣਾ ਆ। ਉਹ ਲਿਖ ਲਈ
ਉਹ ਤਾਂ ਫਿਰ ਲਿਆਉਣੇ ਪੈਣੇ ਨੇ, ਉਹ ਤਾਂ ਜਦੋਂ ਘਰ ਆਉਣਗੇ, ਘਰ ਵੀ ਰੋਟੀ ਪਾਣੀ ਦਾ, ਚਾਹ ਪਾਣੀ ਦਾ ਪੀਣਗੇ ਹੀ।
ਹਾਂ, ਦਸ ਪੰਦਰਾਂ ਹਜ਼ਾਰ ਦਾ ਖਰਚਾ ਇਹ ਵੀ ਹੋ ਜਾਣਾ ਘਰੇ, ਘਰ ਦਾ ਲਾ ਲਓ।
ਇਹ ਤਾਂ ਪੰਦਰਾਂ ਪੰਦਰਾਂ ਤੋਂ ਫਿਰ ਹੋ ਹੀ ਜਾਂਦਾ, ਦਸ ਪੰਦਰਾਂ ਤੋਂ ਕਹਿਣ ਦੀ ਗੱਲ ਆ, ਤਾਂ ਜ਼ਿਆਦਾ ਆ ਜਾਂਦਾ ਚਾਲੀ ਪੰਤਾਲੀ 'ਚ ਕਹਿਣ ਦੀ ਗੱਲ।
ਇਹ ਥੋੜ੍ਹਾ ਜਿਹਾ ਐਸਟੀਮੇਟ ਲਾ ਲੈਂਦੇ ਆਪਾਂ, ਚਲੋ ਵੀਹ ਲਾ ਲੈਂਦੇ ਹਾਂ ਜਿਵੇਂ।
ਦੇਖ ਲਓ।
ਅਤੇ ਬਾਕੀ ਉਦੋਂ ਕੁੜੀ ਦਾ ਹੋਰ ਕੀ, ਕੁੜੀ ਦਾ ਵੀ ਕਹਿੰਦੇ ਸੀ ਇੱਕ ਵੀ ਪਾਰਲਰ 'ਤੇ ਲੈ ਕੇ ਜਾਣੇ, ਕਹਿੰਦੇ ਤਿਆਰ ਆਨੰਦ ਕਾਰਜ ਵਾਸਤੇ, ਜਦੋਂ ਆਨੰਦ ਕਾਰਜ ਹੋਣੇ ਆ ਉਦੋਂ ਪਾਰਲਰ 'ਤੇ ਕਹਿੰਦੇ ਸੀ ਲੈ ਕਰਵਾ ਕੇ ਲੈਣੇ, ਤਿਆਰ ਤੂਰ ਹੁੰਦੇ ਆ ਕੁੜੀ। ਕਿੰਨੇ ਮੰਗੇ ਨੇ, ਕਿੰਨੇ ਮੰਗੇ ਵੀਰ ਜੀ ਉਹਦੇ 'ਚ? ਕਹਿੰਦੇ ਚਾਲੀ ਹਜ਼ਾਰ ਕਿੰਨੇ।
ਉਹ ਕਹਿ ਰਹੇ ਸੀ ਬਹੁਤ, ਚਾਲੀ ਪੰਤਾਲੀ ਹਜ਼ਾਰ ਕਹਿ ਰਹੇ, ਜੋ ਵੀ ਚਾਲੀ ਪੰਤਾਲੀ ਹਜ਼ਾਰ 'ਚ ਹੋਊਗੀ। ਪਰ ਦੇਖ ਲਓ, ਪਰ ਆਪਣੇ ਸਿੱਖਾਂ 'ਚ ਆਹ ਤਾਂ ਹੈਗਾ ਨਹੀਂ ਕਿ ਵੀ ਕੁੜੀਆਂ ਬਾਹਰ ਤਿਆਰ ਹੋਣ ਜਾਏ, ਆਪਣੇ ਘਰੇ ਦੇਖ ਲਓ ਉਹ ਕਰਕੇ। ਨਾਲੇ ਇੱਕ ਵੀ ਜੱਥਾ ਕਿਹੜਾ ਬੁਲਾਇਆ, ਕੀਰਤਨੀ ਜੱਥਾ ਕਹਿ ਰਹੇ ਸੀ ਬੁਲਾਉਣ ਨੂੰ, ਕਿਹੜੇ ਦੀ ਤਿਆਰੀ ਕਹਿ ਰਹੇ ਸੀ?
ਹਾਂ ਵੀਰੇ, ਕੀਰਤਨ ਕਰਾਉਣਾ ਸੀ, ਕੀਰਤਨੀਆ ਜੱਥਾ ਆਉਣਾ ਆ। ਉਹਨਾਂ ਨੇ ਟਾਈਮ 'ਤੇ ਦੱਸਿਆ, ਟਾਈਮ ਦਿੱਤਾ। ਕਹਿੰਦੇ ਸੀਗੇ ਅਸੀਂ ਤਾਂ ਟਾਈਮ ਨਾਲ ਪਹੁੰਚਣਾ ਇੱਥੇ, ਤਿਆਰੀ ਤਿਊਰੀ ਕਹਿੰਦੇ ਸੀ ਕਰਨੀ, ਇੱਥੇ ਤਿਆਰੀ ਕਰ ਲਿਓ ਇੱਥੇ।
ਹਾਂ, ਫਿਰ ਉਹਨਾਂ ਵਾਸਤੇ।
ਅਤੇ ਸਮਾਨ ਸਾਊਂਡ ਲਿਆਉਣਾ ਅਤੇ ਉੱਦਾਂ ਸਮਾਨ ਲਿਆਉਣਾ ਕਰਨਾ।
ਹਾਂਜੀ ਹਾਂਜੀ।
ਹਾਂਜੀ, ਉਹਦੇ ਵਾਸਤੇ ਕਹਿੰਦੇ ਸੀਗੇ ਵੀ ਕਿੰਨਾ, ਬਾਕੀ ਤਾਂ ਆਪਾਂ ਐਸਟੀਮੇਟ ਲਾ ਲਿਆ, ਕਾਫੀ ਐਸਟੀਮੇਟ ਤਾਂ ਲੱਗਦਾ ਹੀ ਹੈ ਚਲੋ।
ਕੀਰਤਨ ਜੱਥਿਆਂ ਦਾ ਕੀ ਹਿਸਾਬ ਕਿਤਾਬ ਰੱਖਿਆ ਕਿ ਵੀ ਕਿੰਨੇ ਕੁ ਦੂਰ ਤੋਂ ਆਉਣਗੇ ਕੀਰਤਨ ਜੱਥੇ ਵਾਲੇ ਆਪਣੇ?
ਉਹਨਾਂ ਨੇ ਦੂਰ ਤੇ ਇੱਕ ਸੌ ਅੱਸੀ ਦੋ ਸੌ ਕਿਲੋਮੀਟਰ ਦੇ ਲਾਗੇ ਤਾਗੇ ਪੈ ਜਾਂਦਾ ਉਹਨਾਂ 'ਤੇ ਆਉਣਾ।
ਫਿਰ ਉਹਨਾਂ ਦੀ ਭੇਟਾ ਕੀ ਰੱਖੀ ਹੈ, ਕੀ ਭੇਟਾ ਦੇਣੀ ਆ ਉਹਨਾਂ ਨੂੰ, ਕੀ ਹਿਸਾਬ ਕਿਤਾਬ ਆ ਉਹਨਾਂ ਦਾ?
ਭੇਟਾ ਤਾਂ ਵੀਰੇ ਇਕਵੰਜਾ ਸੌ ਹੀ ਚੱਲਦਾ ਅੱਜ ਕੱਲ੍ਹ, ਲੋਕ ਸਾਰੇ ਇਕਵੰਜਾ ਸੌ ਦਿੰਦੇ ਨੇ। ਜਿੱਥੇ ਇਸ ਕੰਮਾਂ ਸਮਾਗਮ ਜਾਂਦੇ ਨੇ, ਸਮਾਗਮਾਂ ਦੇ ਪਤਾ ਲੱਗਦਾ ਹੀ ਹੈ ਕਿੰਨਾ ਭੇਟਾ। ਉਹ ਕਹਿੰਦੇ ਇਕਵੰਜਾ ਸੌ ਚੱਲਦੀ ਹੈ, ਇਕਵੰਜਾ ਸੌ ਦਿੰਦੇ ਨੇ ਲੋਕ, ਇਕਵੰਜਾ ਸੌ ਦੇ ਜਾਂਦੇ ਆ।
ਇਕਵੰਜਾ ਸੌ ਫਿਰ ਕੀਰਤਨੀ ਜੱਥੇ ਨਾਲ ਤਾਂ ਸਿੰਘ ਵੀ ਬਹੁਤ ਆਉਂਦੇ ਨੇ ਉਹਦੇ ਨਾਲ, ਅਤੇ ਦੋ ਗੱਡੀਆਂ ਆਉਂਦੀਆਂ ਨੇ। ਫਿਰ ਤੁਸੀਂ ਦੱਸ ਰਹੇ ਹੋ ਕਿ ਡੇਢ ਸੌ ਦੋ ਸੌ ਕਿਲੋਮੀਟਰ ਪੈ ਜਾਂਦਾ, ਫਿਰ ਗੱਡੀ ਦਾ ਖਰਚਾ ਹੋ ਗਿਆ, ਤੇਲ ਤੇਲ ਦਾ ਖਰਚਾ ਜੀ।
ਗੱਡੀਆਂ 'ਤੇ ਦੋ ਤਿੰਨ, ਦੋ ਤਿੰਨ ਤਿੰਨ ਗੱਡੀਆਂ ਕਹਿੰਦੇ ਸੀ ਆ ਜਾਣੀਆਂ ਆਉਣੀਆਂ ਸੀ।
ਫਿਰ ਪੰਜ ਹਜ਼ਾਰ ਦਾ ਤਾਂ।
ਇੱਕ ਤਾਂ ਸਮਾਨ ਸਮਾਨ ਹੀ ਆਉਂਦਾ ਗੱਡੀ 'ਚ ਮੰਨ ਲਓ।
ਹਾਂ ਹਾਂ, ਸਾਜੀਆਂ ਨੇ ਵੀ ਸਾਰਾ ਕੁਛ ਉਹ ਕਰਨਾ, ਹਾਂ।
ਸਾਜੀ ਆਉਣੇ ਆ, ਸਿੰਘਾਂ ਨੇ ਨਾਲ ਅਤੇ ਕੀਰਤਨੀਆ ਜੱਥਾ ਨਾਲ ਆ।
ਫਿਰ ਹਾਂ, ਫਿਰ ਭੇਟਾ ਘੱਟ ਨਹੀਂ ਵੀਰ ਜੀ, ਇਹਨਾਂ ਦਾ ਤੇਲ ਖਾ ਜਾਂਦੀ ਹੈ ਗੱਡੀ, ਇੱਕ ਗੱਡੀ ਖਾ ਜੂਗੀ ਤੇਲ ਇਹਨਾਂ ਦਾ, ਇਕਵੰਜਾ ਸੌ ਦੱਸ ਰਹੇ ਹੋ, ਇਕਵੰਜਾ ਦਾ ਤੇਲ ਇੱਕ ਗੱਡੀ ਖਾ ਜੂਗੀ।
ਹੋਰ ਵੀ। ਫਿਰ ਕਿੰਨਾ ਕਰੀਏ, ਦੇਖੋ ਤੁਸੀਂ ਦੱਸੋ ਫਿਰ।
ਫਿਰ ਉਹ ਤਾਂ ਤੁਸੀਂ ਦੇਖੋ ਕਿ ਵੀ ਗੱਡੀਆਂ ਸਾਰਿਆਂ ਕੋਲ ਨੇ ਗੱਡੀਆਂ, ਘੱਟੋ ਘੱਟ ਪੰਜ ਹਜ਼ਾਰ ਦਾ ਤੇਲ ਇੱਕ ਗੱਡੀ ਖਾ ਜੂਗੀ। ਤਿੰਨ ਗੱਡੀਆਂ ਦੱਸ ਰਹੇ ਕਿ ਵੀ ਤਿੰਨ ਸਾਜੀਆਂ ਦੀ ਵੀ ਆਊਗੀ ਅਤੇ ਕੀਰਤਨ ਜੱਥੇ ਵਾਲੇ ਸਾਰੇ ਹੋਣਗੇ, ਤਿੰਨ ਗੱਡੀਆਂ ਦੱਸ ਰਹੇ ਆ, ਘੱਟੋ ਘੱਟ ਫਿਰ ਪੰਦਰਾਂ ਹਜ਼ਾਰ ਦਾ ਤਾਂ ਗੱਡੀ ਦਾ ਤੇਲ ਤੇਲ ਹੋ ਗਿਆ ਆਉਣ ਜਾਣ ਦਾ। ਫਿਰ ਉਹਨਾਂ ਨੇ ਗੁਰੂ ਘਰ ਦੀ ਗੱਲ ਵੀ ਸੁਣਾਉਣੀ ਆ, ਸਾਨੂੰ ਚੰਗੇ ਰਾਹ 'ਤੇ ਲਾਉਣਾ, ਸਾਰਾ ਕੁਛ ਉਹ ਕਰਨਾ, ਫਿਰ ਆਪਾਂ ਉਹਨਾਂ ਨੂੰ ਭੇਟਾ ਇਕਵੰਜਾ ਸੌ ਦੇ ਰਹੇ ਨੇ। ਫਿਰ ਆਹ ਤਾਂ ਫਿਰ ਉਹ ਨਹੀਂ ਹੁੰਦੀ। ਅਤੇ ਤੁਸੀਂ ਦੇਖੋ ਵੀ ਹੁਣ ਉਹਨਾਂ ਦਾ ਘੱਟੋ ਘੱਟ ਮੇਰੇ ਹਿਸਾਬ ਨਾਲ ਤਾਂ ਇਕਵੰਜਾ ਹਜ਼ਾਰ ਤਾਂ ਹੋਣਾ ਚਾਹੀਦਾ ਘੱਟੋ ਘੱਟ ਉਹਨਾਂ ਦਾ, ਕਿਉਂ ਵੀਹ ਪੰਦਰਾਂ ਵੀਹ ਹਜ਼ਾਰ ਦਾ ਤੇਲ ਗੱਡੀ ਗੱਡੀ ਖਾ ਜੂਗੀ। ਫਿਰ ਸਾਜੀਆਂ ਨੂੰ ਵੀ ਮਾੜਾ ਮੋਟਾ ਵੀ ਸਭ ਦੇ ਘਰ ਨੇ ਵੀ ਟਾਈਮ ਕੱਢ ਕੇ ਆਉਂਦੇ ਨੇ, ਸਾਰਿਆਂ ਨੂੰ ਮਾੜਾ ਉਹ ਕਰਨਾ ਪੈਂਦਾ। ਫਿਰ ਉਹੀ ਹੈ ਕਿ ਵੀ
ਅਤੇ ਜੀ ਇਕਵੰਜਾ ਹਜ਼ਾਰ ਤਾਂ ਬਹੁਤ ਹੋ ਜਾਣਾ ਵੀਰ ਜੀ, ਇਕਵੰਜਾ ਹਜ਼ਾਰ 'ਤੇ ਕੋਈ ਦਿੰਦਾ ਵੀ ਨਹੀਂ ਹੋਣਾ ਕੋਈ ਇਕਵੰਜਾ ਹਜ਼ਾਰ 'ਤੇ।
ਫਿਰ ਕਵ ਨਹੀਂ, ਫਿਰ ਇਕਵੰਜਾ ਹਜ਼ਾਰ ਤੁਸੀਂ ਆਹ ਦੇਖੋ, ਆਪਾਂ ਪੈਲਸ ਵਾਲੇ ਨੂੰ ਕਿੰਨੇ ਕਹਿ ਰਹੇ ਸੀ, ਪੰਜ ਸਾਢੇ ਪੰਜ ਲੱਖ ਕਹਿ ਰਹੇ, ਉਹਨੇ ਕੀ ਕਰਨਾ? ਇੱਕ ਪੈਲਸ ਰੋਟੀ ਖਿਲਾਉਣੀ ਉਹਨੇ ਬਸ। ਉਹ ਪੈਲਸ ਵਾਲਾ ਕ ਖਰਚਾ ਘੱਟ ਕਰ ਲਓ, ਉੱਥੋਂ ਬਚ ਜਾਣਾ, ਆਪਣੇ ਘਰੇ ਟੈਂਟ ਲਾ ਲਓ, ਵਾਧੂ ਜਗ੍ਹਾ ਪਈ ਹੈ ਇੱਥੇ, ਥਾਂ ਬਹੁਤ ਪਈ ਹੈ ਆਪਣੇ ਕੋਲ।
ਚ
ਦੇ ਨਾਲੇ ਬਿਊਟੀ ਪਾਰਲਰ ਵਾਲਾ ਕਹਿ ਰਹੇ ਸੀ, ਬਿਊਟੀ ਪਾਰਲਰ ਵਾਲਾ ਉਹ ਘੱਟ ਕਰ ਦਿਓ, ਘਰੇ ਵੀ ਕੁੜੀ ਤਿਆਰ ਹੋ ਗਈ, ਸਾਰਿਆਂ ਦੀ ਸਿੱਖਾਂ ਦੀ ਕੁੜੀ ਕੁੜੀਆਂ ਘਰੇ ਹੀ ਤਿਆਰ ਹੁੰਦੀਆਂ ਨੇ, ਆਪਣੀ ਕੁੜੀ ਘਰੇ ਤਾਂ ਤਿਆਰ ਹੋ ਲਊਗੀ।
ਚਲੋ।
ਉਹ ਘੱਟ ਕਰ ਦਿਓ।
ਹਾਂ ਵੀਰੇ, ਇਹ ਸਭ ਮੈਂ ਤਾਂ ਭੁੱਲ ਗਿਆ ਸੀ, ਆਪਣਾ ਤਾਂ ਮਰਿਆਦਾ 'ਚ ਨਹੀਂ ਹੈ ਅਤੇ ਆਪਾਂ ਤਾਂ ਕੁੜੀ ਨੂੰ ਕਿੱਦਾਂ ਬਾਹਰ ਭੇਜ ਨਹੀਂ ਸਕਦੇ ਤਿਆਰ ਹੋਣ ਵਾਸਤੇ।
ਹਾਂ, ਫਿਰ ਉਹੀ ਤਾਂ ਗੱਲ ਆ ਨਾ ਕਿ ਮਹਾਰਾਜ ਨੇ ਦੱਸਿਆ ਹੋਇਆ ਕਿ ਵੀ ਨਾ ਤਾਂ।
ਸਿੰਪਲ ਬਾਣੇ 'ਚ ਤਾਂ ਆਪਣਾ ਤਿਆਰ ਹੋਣਗੇ ਕੁੜੀਆਂ, ਸਿੰਪਲ ਬਾਣਾ।
ਹਾਂਜੀ ਹਾਂਜੀ ਹਾਂਜੀ।
ਉਹ ਕੀਰਤਨ ਜੱਥਾ ਜੱਥੇ ਵੀ ਕਹਿੰਦੇ ਸੀਗੇ ਵੀ ਆਪਣਾ ਗੁੜੀਆ ਨੂੰ ਵੀ ਸਿੰਪਲ ਬਾਣਾ ਰੱਖਣਾ, ਜਿਹੜਾ ਮੁੰਡਾ ਮੁੰਡੇ ਨੂੰ ਵੀ ਆਪਣਾ ਸਿੰਪਲ ਦੱਸਣਾ ਉਹਨਾਂ ਨੂੰ ਵੀ ਸਿੰਪਲ ਰਹਿ ਕੇ ਆਉਣਗੇ।
ਹਾਂ ਹਾਂ ਹਾਂ। ਔਰ ਫਿਰ ਤਾਂ ਉਹਦਾ ਉਹਦਾ ਸਾਰਾ ਹੀ ਕੰਮ ਆਪਾਂ ਨੂੰ ਤਾਂ ਪਹਿਲਾਂ ਹੀ ਥਰੈਜ ਨਹੀਂ ਹੈਗਾ ਬਿਊਟੀ ਪਾਰਲਰ, ਫਿਰ ਆਪਾਂ ਬਿਊਟੀ ਪਾਰਲਰ 'ਚ ਕਿਉਂ ਉਹ ਕਰੀਏ ਕਿਸੇ ਦੇ ਪਿੱਛੇ ਲੱਗ ਕੇ, ਠੀਕ ਹੈ ਨਾ?
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂ।
ਅਤੇ ਉਹ ਇਹ ਰਹਿਣ ਦੀ ਫਿਰ ਕਿੰਨਾ ਪੰਤਾਲੀ ਹਜ਼ਾਰ ਮੰਗਦੇ ਉਹ ਗੁੱਡੀਆਂ ਨੂੰ, ਕੁੜੀ ਨੂੰ ਤਿਆਰ ਕਰਨ ਦਾ।
ਹੋਰ ਹਾਂ, ਪੰਤਾਲੀ, ਹਾਂ ਫਿਰ ਉਹੀ ਪੰਤਾਲੀ ਹਜ਼ਾਰ ਉਹ ਘੱਟ ਕਰ ਲਓ, ਉਦੋਂ ਵੱਧ ਗਿਆ। ਦੇਖ, ਮਹਾਰਾਜ ਦੇ ਘਰ ਤੋਂ ਆਪਣੇ ਆਪ ਆਟੋਮੈਟਿਕ ਵੱਧ ਜਾਣਾ। ਦੇਖੋ, ਉਹਨਾਂ ਨੂੰ ਉਹਨਾਂ ਵਾਸਤੇ ਜਿਹੜੇ ਆਪਾਂ ਨੂੰ ਗੁਰੂ ਦੀ ਗੱਲ ਸਹੀ ਸੁਣਾ ਰਹੇ ਨੇ, ਆਪਾਂ ਉਹਨਾਂ ਦਾ ਬਿਲਕੁਲ ਘੱਟ ਦੇ ਰਹੇ ਨੇ, ਉਹਨਾਂ ਨੂੰ ਆਪਾਂ ਪੰਤਾਲੀ ਪੰਤਾਲੀ ਹਜ਼ਾਰ ਦੇ ਰਹੇ ਨੇ।
ਚਲੋ ਹੋਰ ਵੀਰ ਜੀ, ਇਹਦਾ ਪੈਲਸ ਵਾਲਾ ਰੱਖਣਾ ਕਿ ਪੈਲਸ ਵਾਲਾ ਕੈਂਸਲ ਕਰਨਾ?
ਪੈਲਸ ਪੈਲਸ ਵਾਲਾ ਵੀ ਕੈਂਸਲ ਕਰ ਲਓ, ਜਿਹੜਾ ਆਪਣਾ ਪਿੱਛੇ ਪਲਾਟ ਪਿਆ ਜਿਹੜਾ, ਉਹਦੇ 'ਤੇ ਦੇਖ ਲਓ ਵਾਧੂ ਹੋਏ, ਸਫਾਈ ਕਰਨੀ ਪੈਣੀ ਵੇ ਥੋੜ੍ਹੀ ਜਿਹੀ, ਸਫਾਈ ਝਾੜੂ ਮਾਰ ਕੇ ਆਪਣਾ ਉੱਥੇ ਲਾ ਲਓ, ਜਿੰਨਾ ਮਰਜ਼ੀ ਖੁੱਲ੍ਹਾ ਲਾ ਲਓ ਟੈਂਟ, ਨਾਲੇ ਪੰਡਾਲ ਵੀ ਵਧੀਆ ਹੋ ਜਾਊਗਾ, ਕੀਰਤਨੀਆਂ ਵਾਸਤੇ ਬਹੁਤ ਵਧੀਆ ਸਿਸਟਮ ਹੋ ਜਾਊਗਾ। ਚਾਰ ਵੱਧ ਆ ਜਾਣਗੇ, ਥੋੜ੍ਹਾ ਜਿਹਾ ਟੈਂਟ ਦਾ ਹੀ ਖਰਚਾ ਮਾੜਾ ਜਿਹਾ ਟੈਂਟ ਹੋ ਜੂ।
ਮੈਨੇਜਮੈਂਟ ਬੜੀ ਹੈ ਵੀਰ ਜੀ, ਹਲਵਾਈ ਆਉਣਗੇ, ਵੇਟਰ ਵੂਟਰ ਆਉਣਗੇ, ਹੋਰ ਲੋਕੀ ਸਾਰੇ।
ਨਹੀਂ, ਫਿਰ ਇੰਨਾ ਦਾ ਖਰਚਾ ਬਹੁਤ ਜ਼ਿਆਦਾ, ਇੰਨਾ ਦਾ ਤਾਂ ਉਹ ਇੰਨਾ ਘੱਟ 'ਚ ਲੱਗ ਜਾਣਾ ਬਹੁਤ, ਯਾਨੀ ਕਿ ਚਾਰ ਲੱਖ ਦੇ ਹਿਸਾਬ ਨਾਲ ਜਾਣਾ ਚਾਹੀਦਾ। ਚੱਲ ਚਾਰ ਲੱਖ ਦਾ ਖਰਚਾ ਇੰਨਾ ਕੁ। ਮੈਂ ਪੁੱਛਿਆ ਸੀ ਹਲਵਾਈ, ਉਹਦੇ ਨਾਲ ਗੱਲ ਕੀਤੀ ਸੀ, ਉਹ ਕਹਿ ਰਿਹਾ ਸੀ ਕਿ ਕਿ ਮੈਂ ਤੁਹਾਨੂੰ ਸਾਢੇ ਚਾਰ ਦੇ ਕਰੀਬ ਕਹਿ ਰਿਹਾ ਸੀ, ਮੈਨੂੰ ਚਾਰ ਚੂਰ ਕਿਹਾ ਸੀ। ਮੈਂ ਕਿਹਾ ਚੱਲ ਦੇਖ ਲਓ ਵੀ ਚਾਰ ਚੂਰ ਦੇ, ਚੱਲ ਮੈਂ ਕਰਕੇ ਦੇਖ ਲੈਂਦੇ ਹਾਂ। ਚਾਰ ਕਹਿ ਰਿਹਾ ਸੀ ਉਹ ਆਪਣੇ ਮੂੰਹ ਤੋਂ, ਚਾਰ ਤੋਂ ਬਣ ਜੂਗਾ, ਚਾਰ 'ਚ ਗੱਲ ਬਣ ਜੂਗੀ।
ਚਲੋ ਇਹ ਤੇ ਚਾਚੇ ਦੀ ਡਿਊਟੀ ਲਾਉਂਦੇ ਹਾਂ ਇਹਦੇ 'ਚ, ਟੈਂਟ ਟੁੰਟ ਦਾ ਪ੍ਰੋਗਰਾਮ ਚਾਚਾ ਜੀ ਸੰਭਾਲ ਲੈਣਗੇ।
ਹਾਂ ਹਾਂ ਹਾਂ, ਚਾਚਾ ਜੀ ਸੰਭਾਲ ਲੈਣਗੇ ਉਹਨਾਂ ਨੂੰ ਜ਼ਿਆਦਾ।
ਉਹਨਾਂ ਨੂੰ ਪਤਾ ਨਾਲੇ ਉਹਨਾਂ ਨੇ ਕਰਾਇਆ ਪ੍ਰੋਗਰਾਮ ਉਹਨਾਂ ਨੇ, ਉਹਨਾਂ ਨੂੰ ਪਤਾ।
ਹਾਂ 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 ਹਾਂ।
ਚਲੋ ਠੀਕ ਹੈ।
ਬਾਕੀ ਆ ਵੀਰ ਜੀ, ਜਿਹੜੇ ਮਹਾਂਪੁਰਸ਼ਾਂ ਦੀ ਗੱਲ ਦੱਸਦੇ ਨੇ, ਜਿਹੜੇ ਆਪਣੇ ਮਹਾਰਾਜ ਦੀ ਗੱਲ ਦੱਸਦੇ ਨੇ, ਆਪਾਂ ਨੂੰ ਗੁਰੂ ਦੇ ਲੜ ਲਾਉਂਦੇ ਨੇ, ਆਹ ਇਹਨਾਂ ਦੀ ਭੇਟਾ ਘੱਟ ਨਹੀਂ ਹੋਣੀ ਚਾਹੀਦੀ। ਘੱਟ ਹੋਊਗੀ ਫਿਰ ਉਹੀ ਆ, ਘਰ ਤੋਂ ਨਾਰਾਜ਼ ਹੋ ਗਏ। ਮਹਾਂਪੁਰਸ਼ਾਂ ਨੇ ਇਹ ਕੀਰਤਨੀ ਜੱਥਾ ਨੇ ਗੱਲ ਦੱਸੀ, ਮਾਲਕ ਸੱਚੇ ਦੀ ਗੱਲ ਦੱਸੀ ਆਪਾਂ ਨੂੰ, ਚੰਗੇ ਰਾਹ ਪਾਇਆ ਆਪਾਂ ਨੂੰ, ਆਪਾਂ ਉਹਨਾਂ ਦੀ ਤਾਂ ਫਿਰ ਉਹ ਕਰ ਰਹੇ ਨੇ। ਉਹਨਾਂ ਦਾ ਤੇਲ ਤੇਲ ਖਰਚਾ ਨਹੀਂ ਪੂਰਾ ਹੋਇਆ, ਦੱਸੋ ਆਪਣਾ ਪੱਲੇ ਤੋਂ ਕੀ ਪਾ ਕੇ ਦੇਣਗੇ ਫਿਰ ਆਪਾਂ ਨੂੰ? ਇਸੇ ਕਰਕੇ ਮੈਂ ਤਾਂ ਹੀ ਕਹਿ ਰਿਹਾ ਕਿ ਇਕਵੰਜਾ ਹਜ਼ਾਰ ਤਾਂ ਹੋਣੀ ਚਾਹੀਦੀ ਆ ਇੰਨੀ।
ਹਾਂ ਠੀਕ ਹੈ ਵੀਰ ਜੀ, ਇਹਦੇ 'ਚੋਂ ਘੱਟ ਹੋ ਗਿਆ ਅਤੇ ਇੱਧਰੋਂ ਵੀ ਘੱਟ ਹੋ ਗਿਆ ਅਤੇ ਪੇਮੈਂਟ ਤਾਂ ਵੈਸੇ ਹੀ ਵਾਧੂ ਬਚ ਗਈ, ਵੱਧ ਗਈ ਹੈ।
ਹਾਂ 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 ਹਾਂ, ਵਾਧੂ ਬਚੂਗੀ, ਮਹਾਰਾਜ ਨੇ ਕਿਰਪਾ ਨਾਲ ਸਾਰਾ ਕੁਝ ਬਚੂਗਾ।
ਫਿਰ ਇਹਨਾਂ ਕੀਰਤਨੀਆਂ ਦਾ ਇਕਵੰਜਾ ਹਜ਼ਾਰ ਕਰ ਦਈਏ ਫਿਰ।
ਹਾਂ ਹਾਂ, ਇਕਵੰਜਾ ਹਜ਼ਾਰ ਕਰ ਦਿਓ ਵੀਰ ਜੀ, ਚਾਹੇ ਵੱਧ ਹੋ ਸਕਦੇ ਆ ਵੱਧ ਕਰ ਦਿਓ। ਇਹਨਾਂ ਨੂੰ ਤਾਂ ਬਹੁਤ ਹੋਏ, ਕਿਉਂ ਮਹਾਰਾਜ ਦੇ ਪ੍ਰਚਾਰਕ ਨੇ, ਤਾਂ ਪ੍ਰਚਾਰ ਕਰਦੇ ਨੇ ਆਪਾਂ ਨੂੰ, ਚੰਗੇ ਲਾਈਨ 'ਤੇ ਲਾਉਂਦੇ ਨੇ। ਕੀ ਪਤਾ ਕਿੰਨੇ ਦੀ ਗੱਲ ਕਿੰਨੇ 'ਚ ਮੂੰਹ ਪੈਂਦੀ ਹੈ, ਕਿੰਨੇ ਦੀ ਕੰਨ ਪੈਂਦੀ ਹੈ ਗੱਲ। ਸਹੀ ਗੱਲ ਮਾਂ ਮਾਲਕ ਦੀ ਸਹੀ ਗੱਲ ਦੱਸਦੇ ਨੇ ਸਾਰਾ ਕੁਛ।
ਚਲੋ ਵੀਰ ਜੀ, ਇਕਵੰਜਾ ਹਜ਼ਾਰ ਕਰ ਦਿੰਦੇ ਹਾਂ, ਪਚਵੰਜਾ ਕਰ ਦਿੰਦੇ ਹਾਂ।
ਹਾਂ, ਚਲੋ ਜਿੰਨੀ ਉਹ ਆਪਣੀ ਸ਼ਰਧਾ ਕਿ ਜਿੰਨੀ ਜ਼ਿਆਦਾ ਹੋਵੇਗੀ ਉਨੀ ਮਾਨ ਹੋ ਜਾਊਗੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਦੇਖੋ ਜੀ, ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਜੀ ਕਿ ਜਿਹੜੇ ਆਪਾਂ ਦੀਵਾਨ ਲਵਾਉਂਦੇ ਨੇ, ਕੀਰਤਨ ਕਰਵਾਉਂਦੇ ਨੇ, ਗੁਰੂ ਘਰਾਂ 'ਚੋਂ ਕੀਰਤਨੀ ਜੱਥੇ ਆਉਂਦੇ ਨੇ, ਢਾਡੀ ਜੱਥੇ ਆਉਂਦੇ ਆ, ਆਪਾਂ ਵਿਆਹ ਸ਼ਾਦੀਆਂ 'ਚ ਬੁਲਾਉਂਦੇ ਆ, ਆਨੰਦ ਕਾਰਜ ਹੁੰਦੇ ਆ ਜਾਂ ਉੱਦਾਂ ਪ੍ਰੋਗਰਾਮ ਕਰਾਉਂਦੇ ਆ, ਅਖੰਡ ਪਾਠ ਸਾਹਿਬ ਕਰਾਉਂਦੇ ਆ। ਸੰਗਤ ਜੀ, ਜਿਹੜੇ ਗੁਰਮੁਖ ਪਿਆਰੇ ਹੁੰਦੇ ਨੇ, ਕੀਰਤਨੀ ਜੱਥੇ ਜਿੰਨੇ ਵੀ ਆਉਂਦੇ ਨੇ, ਜੱਥੇ ਆਉਂਦੇ ਨੇ, ਇਹਨਾਂ ਦੀ ਭੇਟਾ ਘੱਟੋ ਘੱਟ ਇਹਨਾਂ ਦਾ ਆਉਣ ਜਾਣ ਦਾ ਖਰਚਾ ਪੂਰਾ ਹੋਵੇ। ਜਿਹੜੇ ਸਿੰਘ ਨਾਲ ਆਉਂਦੇ ਹੁੰਦੇ ਆ, ਘੱਟੋ ਘੱਟ ਉਹਨਾਂ ਨੂੰ ਵੀ ਇਸ ਹਿਸਾਬ ਨਾਲ ਮੈਨੇਜਮੈਂਟ ਕਰਕੇ ਇਸ ਹਿਸਾਬ ਨਾਲ ਉਹਨਾਂ ਦਾ ਖਰਚਾ ਦੇਣਾ ਚਾਹੀਦਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਹੈ ਕਿ ਵੀਡੀਓ ਪਾਉਣ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ, ਸੰਗਤ ਨੂੰ, ਸਭ ਨੂੰ ਕਿਸੇ ਨੂੰ ਪਤਾ ਚੱਲੇ, ਕੋਈ ਵੀਰ ਜਿਹਦੇ ਕਿਸੇ ਦੇ ਕੰਨੀ ਪਵੇ, ਤਾਂ ਕਿ ਕਿਸੇ ਨੂੰ ਕੀਰਤਨ ਜੱਥੇ ਨੂੰ ਕੋਈ ਕਿਸੇ ਨੂੰ ਘੱਟ ਭੇਟਾ ਨਾ ਦਿਆ ਕਰੋ। ਤੁਸੀਂ ਦੇਖੋ, ਆਪਣੇ ਬੱਚੇ ਨੇ, ਆਪਾਂ ਖੁਦ ਕਰਦੇ ਨੇ, ਹਰ ਚੀਜ਼ ਦੇ ਵਿੱਚ ਸਾਡਾ ਧੀ ਦਾ ਵਿਆਹ ਕਾਰਜ ਦਾ ਪ੍ਰੋਗਰਾਮ ਚੱਲ ਰਿਹਾ, ਅਸੀਂ ਵੀ ਇਕਵੰਜਾ ਹਜ਼ਾਰ ਇਕਵੰਜਾ ਸੌ ਰੁਪਇਆ ਭੇਟਾ ਰੱਖੀ ਸੀ ਕੀਰਤਨ ਜੱਥੇ ਦੀ। ਬਸ ਅਸੀਂ ਸਲਾਹ ਕਰਨ ਦੇ ਬਾਵਜੂਦ ਸਾਨੂੰ ਇਹ ਜਿਹੜਾ ਖਰਚਾ ਸਾਡਾ ਸਾਰਾ ਵਿਆਹ ਦਾ ਖਰਚਾ, ਛੋਟੇ ਛੋਟੇ ਮੋਟੇ ਖਰਚੇ ਜਿਹੜੇ ਸਾਡੇ ਮਰਿਆਦਾ ਅਨੁਸਾਰ, ਜਿਹੜੇ ਆਪਣੇ ਮਰਿਆਦਾ ਦੇ ਵਿੱਚ ਨਹੀਂ ਹੈਗੇ, ਅਸੀਂ ਮਰਿਆਦਾ ਦੇ ਅਨੁਸਾਰ ਵਿਆਹ ਕਰਨਾ ਆ। ਸਿੱਖ ਜਿਹੜੀ ਕਮਿਊਨਿਟੀ, ਜਿਹੜੀ ਸਿੱਖ ਸੰਗਤ ਹੁੰਦੀ ਹੈ, ਸਿੱਖ ਪਰਿਵਾਰ ਹੁੰਦੇ ਨੇ, ਉਹਨਾਂ ਨੂੰ ਸਿੱਖ ਮਰਿਆਦਾ ਅਨੁਸਾਰ ਹੀ ਵਿਆਹ ਕਰਨਾ ਚਾਹੀਦਾ ਆ। ਅਤੇ ਆਪਣੇ ਜਿਹੜੇ ਆਲਤੂ ਫਾਲਤੂ ਦੇ ਇੱਧਰ ਉੱਧਰ ਦੇ ਖਰਚੇ ਹੁੰਦੇ ਨੇ, ਉਹ ਖਰਚੇ ਘੱਟ ਕਰਕੇ ਉਹਨਾਂ ਦੇ ਵਿੱਚੋਂ ਸਾਡਾ ਹੀ ਦੇਖ ਲਓ, ਸਾਡਾ ਅਸੀਂ ਇਕਵੰਜਾ ਸੌ ਰੁਪਏ ਕੀਤਾ ਸੀਗਾ ਕੀਰਤਨੀ ਭੇਟਾ, ਅਤੇ ਉਹੀ ਕਰਦੇ ਕਰਦੇ ਸਾਡਾ ਸੱਠ ਸੱਤਰ ਹਜ਼ਾਰ ਰੁਪਇਆ ਫਾਲਤੂ ਦੇ ਖਰਚੇ 'ਚੋਂ ਇੱਧਰ ਬਚ ਗਿਆ। ਅਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਚਲੋ ਵਾਹਿਗੁਰੂ ਜੀ ਮਿਹਰ ਕਰਨ, ਚੰਗੀ ਭੇਟਾ ਦਿੱਤੀ ਜਾਵੇਗੀ। ਮੈਂ ਸੰਗਤ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸੰਗਤੇ ਤੁਸੀਂ ਵੀ ਆਪਣੇ ਫਾਲਤੂ ਦੇ ਖਰਚੇ ਛੱਡ ਕੇ ਇੱਧਰ ਉੱਧਰ 'ਤੇ ਜ਼ਿਆਦਾ ਕਿਸੇ ਨੂੰ ਕੁਛ ਨਹੀਂ ਦੇਣਾ। ਰਿਸ਼ਤੇਦਾਰਾਂ ਨੂੰ ਜਿੰਨਾ ਖੁਸ਼ ਜਿੰਨਾ ਮਰਜ਼ੀ ਖੁਸ਼ ਕਰ ਲਓ, ਕੋਈ ਖੁਸ਼ ਨਹੀਂ ਹੁੰਦਾ। ਲੋਕੀ ਮੀਟ ਸ਼ਰਾਬਾਂ 'ਚ ਲਾਉਂਦੇ ਨੇ, ਉੱਦਾਂ ਹੀ ਖ- ਖਰਚੇ ਫਾਲਤੂ ਦੇ ਕਰ ਦਿੰਦੇ ਨੇ, ਡੀ ਜੇ ਚਲਾਉਂਦੇ ਨੇ, ਇੱਦਾਂ ਦੇ ਫਾਲਤੂ ਖਰਚੇ ਨੇ। ਇਹਨਾਂ ਛੋਟੇ ਛੋਟੇ ਖਰਚਿਆਂ ਨੂੰ ਘੱਟ ਕਰਕੇ ਉਨੀ ਭੇਟਾ ਆਪਾਂ ਕੀਰਤਨ ਜੱਥੇ ਨੂੰ ਦਿਓ, ਤਾਂ ਕਿ ਕੀਰਤਨ ਜੱਥਾ ਵੀ ਖੁਸ਼ ਹੋ ਕੇ ਜਾਵੇ। ਅਤੇ ਉਹਨਾਂ ਦੀ ਜੋ ਗੱਡੀਆਂ ਦਾ ਤੇਲ ਆ, ਗੱਡੀਆਂ ਦੇ ਟੋਲ ਟੈਕਸ ਨੇ, ਆਉਂਦੇ ਜਾਂਦੇ ਨੇ, ਸਾਜ਼ ਲੈ ਕੇ ਆਉਂਦੇ ਨੇ, ਸਾਜ਼ ਕੋਈ ਖਰਾਬ ਹੋ ਜਾਏ, ਕੋਈ ਟੁੱਟ ਜਾਏ, ਕੋਈ ਭੱਜ ਜਾਏ, ਉਹਨਾਂ ਦੇ ਇਕਵੰਜਾ ਸੌ 'ਚ ਤਾਂ ਉਹ ਨਹੀਂ ਪੂਰੇ ਹੁੰਦੇ।
ਹਰ ਕੋਈ ਕਹਿੰਦਾ ਇਕਵੰਜਾ ਸੌ ਭੇਟਾ, ਇਕਵੰਜਾ ਸੌ ਭੇਟਾ ਦਿੱਤੀ ਹੈ ਅਤੇ ਸਾਰੇ ਲੋਕ ਕਹਿੰਦੇ ਨੇ ਵੀ ਇਕਵੰਜਾ ਸੌ ਬਹੁਤ ਦੇ ਦਿੱਤਾ ਸੀ, ਬਹੁਤ ਭੇਟਾਂ ਦੇ ਦਿੱਤੀਆਂ ਨੇ। ਪਰ ਸੰਗਤ ਜੀ, ਪਰ ਕਦੇ ਸੋਚ ਕੇ ਵੇਖੋ, ਜਿਹੜੇ ਇੰਨੇ ਇੰਨੇ ਦੂਰੋਂ ਆਉਂਦੇ ਨੇ, ਸਾਡੇ ਵੀ ਜਿਹੜੇ ਆਉਣਾ ਜਥੇ, ਕੀਰਤਨੀ ਜੱਥਾ ਆਉਣਾ, ਉਹ ਡੇਢ ਸੌ ਦੋ ਸੌ ਕਿਲੋਮੀਟਰ ਤੋਂ ਆਉਣਾ ਆ। ਅਸੀਂ ਵੀਰ ਜੀ ਨੇ ਹੁਣ ਅਸੀਂ ਹਿਸਾਬ ਕਿਤਾਬ ਕੀਤਾ ਥੋੜ੍ਹਾ ਜਿਹਾ, ਕਹਿੰਦੇ ਵੀ ਗੱਡੀਆਂ ਦਾ ਖਰਚਾ ਵੀ ਹੈਗਾ ਆ, ਸਾਰੀ ਚੀਜ਼ ਦਾ ਖਰਚਾ, ਜਿਹੜੇ ਉੱਥੋਂ ਸਿੰਘ ਸਾਹਿਬ ਆਉਂਦੇ ਨੇ, ਨਾਲ ਆਉਂਦੇ ਨੇ, ਸਿੰਘ ਆਉਂਦੇ ਨੇ ਕੀਰਤਨ ਕਰਨ ਵਾਸਤੇ, ਜਿਹੜੇ ਚਿਮਟਾ ਵਜਾਉਣ ਵਾਲੇ ਨੇ, ਢੋਲਕੀ ਵਜਾਉਣ ਵਾਲੇ ਨੇ ਅਤੇ ਦੂਜੇ ਨੇ ਜਿਹੜੇ ਨਾਲ ਸਿੰਘ ਨੇ ਹੋਰ ਨੇ ਜੋ ਕੋਈ ਸਾਜ਼ ਸਾਜੀ ਨੇ, ਸਾਜ਼ ਵਜਾਉਂਦੇ ਨੇ, ਉਹ ਵੀ ਇੱਕ ਦੂਜੇ ਦੇ ਇੱਧਰ ਉੱਧਰੋਂ ਕਿਤੇ ਬੁਲਾ ਕੇ ਲਿਆਉਣੇ ਪੈਂਦੇ ਨੇ। ਉਹਨਾਂ ਨੂੰ ਵੀ ਥੋੜ੍ਹੀ ਆਸ ਹੁੰਦੀ ਆ ਵੀ ਹਰ ਕੋਈ ਕਹਿੰਦਾ ਵੀ ਚਲੋ ਆਪਾਂ ਚੱਲੇ ਹਾਂ, ਆਪਣਾ ਘਰ ਬਾਰ ਦਾ ਸਾਰਾ ਕੰਮ ਕਾਰ ਛੱਡ ਕੇ ਛੱਡ ਕੇ ਆਉਂਦੇ ਨੇ, ਜੇ ਆਪਾਂ ਇਹਨਾਂ ਦੀ ਸਾਰ ਨਹੀਂ ਜਾਣਾਂਗੇ ਤਾਂ ਕੌਣ ਜਾਣੂਗਾ ਫਿਰ। ਇਸੇ ਕਰਕੇ ਲੋਕ ਇਹਨਾਂ ਕ ਇੱਧਰ ਇਸ ਲਾਈਨ ਦੇ ਵਿੱਚ ਆਉਣ ਤੋਂ ਬਹੁਤ ਦੂਰ ਹੋ ਰਹੇ ਨੇ ਲੋਕ, ਕੀਰਤਨੀਏ ਬਹੁਤ ਘੱਟ ਬਣ ਰਹੇ ਨੇ। ਜਿਹੜੇ ਹੈਗੇ ਨੇ ਉਹਨਾਂ ਕੋਈ ਉਹ ਕਿਤੇ ਜਾਂਦੇ ਨੇ, ਉਹਨਾਂ ਨੂੰ ਉਹ ਪੂਰੀ ਮਿਹਨਤ ਦਾ ਫਲ ਨਹੀਂ ਮਿਲਦਾ ਜਿੰਨੀ ਮਿਹਨਤ ਕੀਤੀ ਹੁੰਦੀ ਹੈ। ਔਰ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਜੀ ਸਾਰਿਆਂ ਨੂੰ ਜੀ, ਸਭ ਕੋਈ ਕੋਈ ਵੀ ਜੱਥਾ ਕੀਰਤਨੀ ਕੋਈ ਵੀ ਕੀਰਤਨ ਕਰਾਉਂਦਾ, ਅਖੰਡ ਪਾਠ ਸਾਹਿਬ ਕਰਾਉਂਦਾ, ਗੁਰੂ ਘਰ 'ਚ ਜੰਦ ਕਰਾਉਂਦੇ ਨੇ, ਆਪਣੇ ਘਰ ਕਰਾਉਂਦੇ ਨੇ, ਜਾਂ ਆਪਾਂ ਦੀਵਾਨ ਕਰਾਉਂਦੇ ਨੇ, ਦੀਵਾਨ ਸਜਾਉਂਦੇ ਨੇ, ਮਹਾਰਾਜ ਜੀ ਦੇ ਚਰਨ ਪਵਾਉਂਦੇ ਨੇ, ਕੀਰਤਨੀ ਜੱਥਾ ਆਉਂਦਾ ਆ ਅਤੇ ਸਭ ਨੂੰ ਉਹਨਾਂ ਦੀ ਭੇਟਾ ਉਹਨਾਂ ਦੇ ਅਨੁਕੂਲ ਦੇਣੀ ਚਾਹੀਦੀ ਹੈ। ਇੱਕ ਵਾਰ ਉਹਨਾਂ ਦਾ ਖਰਚਾ ਸਾਰਾ ਜੋੜ ਕੇ, ਇਹ ਨਹੀਂ ਆ ਵੀ ਦੂਜਿਆਂ ਦਾ ਕਿਸੇ ਦਾ ਇਹ ਨਹੀਂ ਦੇਖਣਾ ਕਿਸੇ ਨੇ ਵੀ ਉਹ ਇਕਵੰਜਾ ਸੌ ਰੁਪਇਆ ਦਿੱਤਾ ਅਤੇ ਇਕਵੰਜਾ ਸੌ ਹੀ ਭੇਟਾ ਇਹ ਆ। ਨਹੀਂ ਸੰਗਤ ਜੀ, ਕਦੇ ਸੋਚ ਕੇ ਵੇਖੋ, ਸਾਡੇ ਆਪਣੇ ਵੀ ਬੱਚੇ ਨੇ, ਉਹਨਾਂ ਦਾ ਵੀ ਪਰਿਵਾਰ ਹੈ, ਉਹਨਾਂ ਦੇ ਵੀ ਬੱਚੇ ਨੇ, ਉਹਨਾਂ ਦੇ ਘਰੇ ਵੀ ਰੋਟੀ ਪਾਣੀ ਖਾਂਦੇ ਨੇ ਉਹ ਵੀ। ਸੰਗਤ ਜੀ, ਕਿਸੇ ਨੂੰ ਵੀ ਪਹਿਲਾਂ ਉਹਨਾਂ ਦਾ ਸੋਚੋ, ਵਿਚਾਰੋ, ਆਪਣਾ ਵਿਚਾਰ ਕਰਕੇ ਆਪਣਾ ਘਰ ਦਾ ਮੈਨੇਜਮੈਂਟ ਕਰਕੇ ਆਪਣੇ ਜਿਹੜੇ ਆਲਤੂ ਫਾਲਤੂ ਖਰਚੇ ਹੁੰਦੇ ਨੇ ਉਹਨਾਂ ਦੇ ਵਿੱਚੋਂ ਹੀ ਉਹਨਾਂ ਦੀ ਭੇਟਾ ਦਾ ਸਾਰਾ ਨਿਕਲ ਖਰਚਾ ਨਿਕਲ ਆਉਂਦਾ ਆ। ਸੋ ਸੰਗਤ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਵਾਰ ਜ਼ਰੂਰ ਇਸ ਚੀਜ਼ ਬਾਰੇ ਸੋਚਿਆ ਕਰੋ ਅਤੇ ਕੀਰਤਨੀ ਜੱਥਿਆਂ ਨੂੰ ਵੱਧ ਤੋਂ ਵੱਧ ਆਪਣਾ ਖੁਸ਼, ਉਹਨਾਂ ਨੂੰ ਖੁਸ਼ ਕਰਕੇ ਤੋਰਿਆ ਕਰੋ ਕਿ ਮਹਾਰਾਜ ਜੀ ਦੀ ਗੱਲਾਂ ਸੁਣਾਉਂਦੇ ਨੇ, ਗੁਰੂ ਦੀ ਗੱਲ ਸੁਣਾਉਂਦੇ ਨੇ, ਜਿਹਦੇ ਨਾਲ ਸਾਡਾ ਸਾਰਾ ਘਰ ਪਰਿਵਾਰ ਚੱਲਦਾ ਅਤੇ ਅਸੀਂ ਖੁਸ਼ੀਆਂ ਮੰਗਦੇ ਹਾਂ, ਸਾਡੀ ਅਰਦਾਸਾਂ ਅਸੀਂ ਕਰਾਉਂਦੇ ਹਾਂ ਮਹਾਂਪੁਰਸ਼ਾਂ ਕੋਲੋਂ, ਅਸੀਂ ਅਰਦਾਸਾਂ ਕਰਾਉਂਦੇ ਹਾਂ। ਕੀਰਤਨੀ ਜੱਥੇ ਸਾਡੇ ਗ੍ਰੰਥੀ ਸਿੰਘ ਅਰਦਾਸਾਂ ਕਰਦੇ ਨੇ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸਾਂ ਕਰਦੇ ਨੇ ਅਤੇ ਖੁਸ਼ੀਆਂ ਲਈ। ਅਤੇ ਉਹਨਾਂ ਦੇ ਅਸੀਂ ਡਾਕਟਰ ਕੋਲੇ ਬੱਚਾ ਸਾਡਾ ਕੋਈ ਬਿਮਾਰ ਹੋ ਜਾਵੇ, ਕੋਈ ਘਰ 'ਚ ਬਿਮਾਰ ਹੋ ਜਾਏ, ਅਸੀਂ ਡਾਕਟਰਾਂ ਕੋਲੇ ਇੰਨੇ ਇੰਨੇ ਪੈਸੇ ਦੇ ਆਉਂਦੇ ਹਾਂ।
ਅਤੇ ਸਾਰਿਆਂ ਨੂੰ ਬੇਨਤੀ ਹੈ ਜੀ, ਇੱਕ ਵਾਰ ਇਸ ਚੀਜ਼ ਬਾਰੇ ਜ਼ਰੂਰ ਸੋਚਿਆ ਕਰੋ ਅਤੇ ਕੀਰਤਨੀ ਜੱਥੇ ਜਿੰਨੇ ਵੀ ਆਉਂਦੇ ਆ ਉਹਨਾਂ ਨੂੰ ਭੇਟਾ ਵੱਧ ਤੋਂ ਵੱਧ ਦਿਆ ਕਰੋ ਜੀ। ਜਿੰਨੀ ਵੀ ਆਪਣੀ ਗੁੰਜਾਇਸ਼ ਹੁੰਦੀ ਹੈ, ਜਿੰਨੀ ਆਪਣੇ ਹੱਥ ਵੱਸ ਹੈ ਜੀ, ਆਲਤੂ ਫਾਲਤੂ ਦੇ ਖਰਚੇ ਛੱਡ ਕੇ। ਅਤੇ ਸਭਨਾਂ ਨੂੰ ਇਹ ਮੇਰੀ ਬੇਨਤੀ ਹੈ ਜੀ, ਸਭਨਾਂ ਨੂੰ, ਸਾਰੀ ਸੰਗਤਾਂ ਨੂੰ, ਇਹ ਸਾਰੇ ਜਿਹਦੇ ਜਿਹਦੇ ਕੋਲੇ ਵੀ ਵੀਡੀਓ ਜਾਂਦੀ ਹੈ ਜੀ, ਸਭ ਨੂੰ ਬੇਨਤੀ ਹੈ ਜੀ, ਹੱਥ ਜੋੜ ਕੇ ਪ੍ਰਵਾਨ ਕਰਨੀ ਦਾ। ਮਹਾਰਾਜ ਜੀ ਮਿਹਰ ਕਰਨ ਜੀ, ਦਾਤਾ ਜੀ ਕਿਰਪਾ ਕਰਨ। ਸਾਰੀਆਂ ਸੰਗਤਾਂ ਜੋ ਵੀ ਕੀਰਤਨ ਕਰਵਾਉਂਦੇ ਨੇ ਜਾਂ ਕੋਈ ਦੀਵਾਨ ਕਰਾਉਂਦੇ ਨੇ, ਗੁਰੂ ਘਰ 'ਚ ਜਾਂਦੇ ਨੇ, ਕੋਈ ਪ੍ਰੋਗਰਾਮ ਕਰਵਾਉਂਦੇ ਨੇ, ਅਖੰਡ ਪਾਠ ਸਾਹਿਬ ਕਰਵਾਉਂਦੇ ਨੇ, ਇਹ ਚੀਜ਼ ਨੂੰ ਜ਼ਰੂਰ ਯਾਦ ਰੱਖਣਗੇ ਜੀ। ਕੀਰਤਨੀ ਜੱਥੇ ਨੂੰ ਵੱਧ ਤੋਂ ਵੱਧ ਆਪਣੀ ਭੇਟਾ ਦਿਆ ਕਰੋ। ਇਹ ਅਲੱਗ ਨਹੀਂ ਹੈ, ਅਲੱਗ ਭੇਟਾ ਨਹੀਂ ਹੁੰਦੀ, ਇਹ ਆਪਣੇ ਫਾਲਤੂ ਆਲਤੂ ਖਰਚਿਆਂ 'ਚੋਂ ਹੀ ਨਿਕਲ ਖਰਚਾ ਨਿਕਲ ਆਉਂਦੇ ਆ ਜੀ। ਇਸ ਚੀਜ਼ ਬਾਰ ਇਸ ਚੀਜ਼ ਵੱਲ ਗੌਰ ਦਿਓ ਜੀ ਜ਼ਰੂਰ। ਸਾਰੀ ਸੰਗਤਾਂ ਨੂੰ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।